ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਕੋਟਲਾ ਜੀ, ਤਹਿਸੀਲ ਤਲਵੰਡੀ ਭਾਈ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ ਜੀ।
ਜ਼ਿਲ੍ਹਾ ਫਿਰੋਜ਼ਪੁਰ।
ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਂਦਾ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਰਾਮਦੇਵ ਸਿੰਘ, ਪਿੰਡ ਕੋਟਲਾ, ਕਰੋਕੋਟ ਦੇ ਕੋਲੇ, ਤਲਵੰਡੀ ਭਾਈ ਦੇ ਕੋਲੇ।
ਅੰਮ੍ਰਿਤਸਰ ਟੂ ਬਠਿੰਡਾ ਵਾਲੇ ਹਾਈਵੇ ਦੇ ਉੱਪਰ ਪਿੰਡ ਰਹਿ ਜਾਂਦਾ, ਨੇੜੇ ਟੋਲ ਪਲਾਜ਼ਾ ਆ ਗਿਆ।
ਹਾਂਜੀ ਹਾਂਜੀ, ਟੂਲ ਪਲਾਜ਼ਾ ਨੇੜੇ ਜੀ।
ਠੀਕ ਆ ਬਾਈ। ਸੂਆ ਕਿੰਨਵਾਂ ਜੀ ਵੈੜ ਦਾ?
ਤੀਜੇ ਸੂਣਾ ਵੀਰੇ ਨੇ,
ਕਿੰਨਾ ਸਮਾਂ ਲਾਊਗੀ ਬਾਈ ਹਜੇ?
ਹਫ਼ਤਾ ਤੱਕ ਲੈ ਜੂ ਵੀਰੇ। ਹਾਂਜੀ,
ਥਣਾਂ ਦੀ ਭਾਰ ਪਿੱਛੇ ਦੀ ਕਿੰਨਾ ਪਿਆ ਜੂ ਵੀਰੇ ਕਰਮ ਵਾਲੀ ਦੁੱਧ
ਗਰੰਟੀ ਹੈ ਵੀਰੇ ਉਹ ਚੀਜ਼ ਦੀ। ਆਪਾਂ ਅਠਾਈ ਲੀਟਰ ਚੋਇਆ ਜੀ।
ਪਿਛਲੇ ਸੂਏ?
ਹਾਂ, ਪਿਛਲੇ ਸੂਏ। ਗਾਂ ਐਤਕੀ ਅਗਲੀ ਸੇਵਾ ਤੇ ਅਜੇ ਵੱਧ ਵੀ ਕੱਢ ਸਕਦੀ ਹੈ
ਇੱਕ ਤੀਰ। ਠੀਕ ਆ, ਠੀਕ ਆ। ਤੋਰ ਕੇ ਦਿਖਾ ਦਿਓ ਵੀਰੇ। ਇਹਦੇ ਬਾਈ ਜਿਹੜਾ ਸੀਮਨ ਲੱਗਿਆ ਉਹਦਾ ਕੋਈ ਰਿਕਾਰਡ ਹੈਗਾ ਜੀ?
ਵੀਰੇ। ਨਹੀਂ, ਉਹਦਾ ਰਿਕਾਰਡ ਨਹੀਂ, ਡਾਕਟਰ ਦੇ ਕੋਲੇ ਹੀ ਆ, ਆਪਾਂ ਰੱਖਿਆ ਨਹੀਂ ਰਿਕਾਰਡ।
ਠੀਕ ਆ, ਠੀਕ ਆ ਜੀ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਤੀਜਾ ਸੂੰਦੀ ਆ। ਜਿਹੜਾ ਡੇਟ ਮੁਤਾਬਕ ਸਮਾਂ ਲਗਭਗ ਹਜੇ ਪੰਜ ਚਾਰ ਦਿਨ ਲੈ ਜਾਊ ਜੀ।
ਹਾਂਜੀ,
ਠੀਕ ਆ ਵੀਰੇ। ਜਿਹੜਾ ਪਿਛਲੇ ਸੂਏ ਦੁੱਧ ਦਾ ਰਿਕਾਰਡ ਆ ਉਹ ਬਾਈ ਦੱਸਦਾ ਕਿ ਅਠਾਈ ਕਿਲੋ ਆਪਣਾ ਚੋਇਆ ਵਾ। ਇੱਕ ਯਾਰ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਕੱਦ ਕਾਠ ਚੰਗਾ, ਤਿਆਰੀ ਸੋਹਣੀ ਆ, ਫਿਟਨੈਸ ਵਾਲਾ ਹਵਾਨਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਰੰਗ ਪ੍ਰਿੰਟ ਦੀ ਕਰਮ ਵਾਲੀ ਪੂਰੀ ਚੰਗੀ ਆ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ। ਬਾਕੀ ਤੁਸੀਂ ਮਿਲਕ ਵੇਨ ਚੈੱਕ ਕਰ ਸਕਦੇ ਹੋ, ਪੂਰੀ ਸਟਰੋਂਗ ਆਉਂਦੀ ਆ। ਐਤਕੀ ਯਾਰ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ, ਕਿਉਂਕਿ ਵੀਰੇ ਮੌਸਮ ਮੂਹਰੇ ਚੰਗਾ, ਠੰਡ ਦਾ ਟਾਈਮ ਆ। ਠੰਡ 'ਚ ਤਾਂ ਕਰਮ ਵਾਲੀ ਨੂੰ ਜਿੰਨੀ ਆਪਾਂ ਸਾਂਭ ਲਾਂਗੇ ਓਨਾ ਦੁੱਧ ਇਹ ਤੋਂ ਲੈ ਸਕਦੇ ਆ। ਤੇ ਬਾਈ ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜਾਇਜ਼?
ਪਚਾਸੀ ਹਜ਼ਾਰ ਰੁਪਈਆ ਬਾਈ, ਮਾਨ ਤਾਨ ਰੱਖਾਂਗੇ ਆਪਾਂ।
ਹੋ ਜੂ ਮਾੜਾ ਮੋਟਾ ਮਾਨਤਾਨ। ਪਚਾਸੀ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ। ਬਾਈ ਕਹਿੰਦਾ ਵਿੱਚੋਂ ਮਾਣ ਤਾਣ ਆਪਾਂ ਜ਼ਰੂਰ ਕਰ ਦਾਂਗੇ ਜੀ। ਤੁਹਾਨੂੰ ਕੋਈ ਵੀ ਨਗ ਫਿੱਟ ਬਹਿੰਦਾ ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।